ਸਤਿ ਸ਼੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਗੱਲ ਤਾਂ ਅੱਜ ਮੈਂ ਕਰਨੀ ਸੀ ਅਰਸ਼ਦੀਪ ਕੌਰ ਗਰੇਵਾਲ ਦੀ, ਜਿਹੜੀ ਇੰਸਪੈਕਟਰ ਮੋਗਾ ਦੇ ਥਾਣਾ ਕੋਟ ਈਸਾ ਖਾਂ ਦੇ ਵਿੱਚ ਹੁੰਦੀ ਸੀ ਕਿਸੇ ਟਾਈਮ। ਉਹ 'ਤੇ ਕਰਪਸ਼ਨ ਦਾ ਕੇਸ ਬਣਿਆ, ਉਹ 'ਤੇ NDPS act ਦਾ ਕੇਸ ਬਣਿਆ ਤੇ ਉਹ ਕੇਸ ਦੇ ਵਿੱਚ ਭੱਜ ਗਈ ਸੀ, ਭਗੌੜਾ ਕਰਾਰ ਦਿੱਤੀ ਸੀ ਤੇ ਉਸਨੇ ਕੱਲ੍ਹ ਸਰੈਂਡਰ ਕੀਤਾ ਮੋਗਾ ਅਦਾਲਤ ਦੇ ਵਿੱਚ। ਗੱਲ ਤਾਂ ਮੈਂ ਉਹਦੀ ਕਰਨੀ ਸੀ, ਪੂਰੀ ਕਹਾਣੀ ਸੁਣਾਉਣੀ ਆ ਉਹਦੀ ਤੁਹਾਨੂੰ, ਅਰਸ਼ਦੀਪ ਗਰੇਵਾਲ ਦੀ ਕੀ ਆ ਉਹ ਸਾਰਾ A ਤੋਂ Z ਤੱਕ ਕਹਾਣੀ ਤੁਸੀਂ ਇਸ ਵੀਡੀਓ ਦੇ ਵਿੱਚ ਸੁਣੋਗੇ। ਲੇਕਿਨ ਜਦੋਂ ਮੈਂ ਇਹ ਵੀਡੀਓ ਬਣਾਉਣ ਲੱਗਿਆ, ਉਸੇ ਵੇਲੇ ਇਨਫੋਰਮੇਸ਼ਨ ਮੈਨੂੰ ਮਿਲ ਗਈ ਕਿ ਜੀ ਹਰਚਰਨ ਸਿੰਘ ਭੁੱਲਰ, ਜਿਹੜਾ DIG ਹੈ ਰੋਪੜ ਰੇਂਜ ਦਾ, ਉਹਨੂੰ ਗ੍ਰਿਫਤਾਰ ਕਰ ਲਿਆ CBI ਨੇ। CBI ਨੇ ਕਿਉਂ ਕੀਤਾ ਟਰੈਪ ਲਾ ਕੇ ਗ੍ਰਿਫਤਾਰ? ਉਹ ਇਹ ਕਿਹਾ ਜਾਂਦਾ ਕਿ ਇੱਕ ਮੰਡੀ ਗੋਬਿੰਦਗੜ੍ਹ ਦਾ ਸਕ੍ਰੈਪ ਵਪਾਰੀ ਹੈ, ਜਿਸ ਨੇ ਇਹ ਕਿਹਾ, ਇਹ ਸ਼ਿਕਾਇਤ ਕੀਤੀ ਕਿ ਇਹ ਭੁੱਲਰ ਮੈਥੋਂ 5 ਲੱਖ ਰੁਪਏ ਮੰਥਲੀ ਲੈ ਰਿਹਾ। ਇਹ ਉਹਨੇ ਸ਼ਿਕਾਇਤ ਕੀਤੀ ਤੇ CBI ਨੇ ਕਹਿੰਦੇ ਪਿਛਲੇ 10 ਦਿਨ ਤੋਂ ਹਰਚਰਨ ਸਿੰਘ ਭੁੱਲਰ ਦੇ ਮਗਰ ਲੱਗੀ ਹੋਈ ਸੀ ਤੇ ਅੱਜ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ। ਹੁਣ ਇਹ 'ਚ ਸੱਚ ਕੀ ਹੈ ਤਾਂ ਇਨਵੈਸਟੀਗੇਸ਼ਨ ਤੋਂ ਬਾਅਦ ਪਤਾ ਲੱਗੂਗਾ। ਇਹਨੂੰ ਇਮਾਨਦਾਰ ਅਫਸਰ ਮੰਨਿਆ ਜਾਂਦਾ ਵੈਸੇ ਹਰਚਰਨ ਸਿੰਘ ਭੁੱਲਰ ਨੂੰ, ਬੜਾ ਐਕਟਿਵ ਅਫਸਰ, ਇਮਾਨਦਾਰ ਅਫਸਰ ਔਰ DGP ਦਾ ਬੇਟਾ, ਸਾਬਕਾ DGP Mahal Singh Bhullar ਦਾ ਬੇਟਾ ਹੈ, ਯਾਨੀ ਖਾਨਦਾਨੀ ਅਫਸਰ ਨੇ ਪੁਲਿਸ ਵਾਲੇ, ਐਂ ਕਹਿ ਦਈਏ। ਕਿਸੇ ਟਾਈਮ ਤਾਂ ਭੁੱਲਰਾਂ ਦੀ ਪੁਲਿਸ ਕਹਿੰਦੇ ਹੁੰਦੇ ਸੀ, ਬਹੁਤ ਭੁੱਲਰ ਉਦੋਂ ਪੁਲਿਸ 'ਚ ਭਰਤੀ ਹੋਏ ਤੇ ਉਹ ਹਰਚਰਨ ਸਿੰਘ ਭੁੱਲਰ ਨੂੰ ਗ੍ਰਿਫਤਾਰ ਕਰ ਲਿਆ। ਹਾਲੇ ਜਦੋਂ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ, ਹਾਲੇ ਤੱਕ ਕੋਰਟ 'ਚ ਪੇਸ਼ ਕਰਨਾ, ਫਿਰ ਰਿਮਾਂਡ ਲੈਣਾ, CBI ਨੇ ਬਹੁਤ ਕੁਝ ਕਰਨਾ ਤੇ ਇਨਵੈਸਟੀਗੇਸ਼ਨ, ਇਹ ਤਾਂ ਮੁੱਢਲੀ ਜਾਣਕਾਰੀ ਹੈ, ਇਨਵੈਸਟੀਗੇਸ਼ਨ ਤੋਂ ਬਾਅਦ ਹੀ ਤੱਥ ਸਾਹਮਣੇ ਆਉਂਦੇ ਨੇ। ਹਾਲੇ ਤਾਂ ਇਹ ਵੀ ਚਰਚਾ ਹੋਣ ਲੱਗ ਗਈ, ਮੀਡੀਆ ਦਾ ਕੀ ਹੈ, ਤਾਂ ਕਿਆਸ ਅਰਾਈਆਂ ਲਾਉਂਦਾ ਰਹਿੰਦਾ ਕਿ ਜੀ ਜਦੋਂ ਉਹ ਜਿਹੜਾ ਰਾਜਸਥਾਨੀ, ਜਿਹੜਾ ਰਾਜ ਸਭਾ ਦੇ ਵਿੱਚ 20 ਬੰਦਿਆਂ ਦਾ ਨਾਂ ਦਿੱਤਾ MLAs ਦਾ, ਜਿਹਨੇ ਫਰਜ਼ੀ ਸਿਗਨੇਚਰ ਕੀਤੇ 10 MLAs ਦੇ, ਨਵਨੀਤ ਚਤੁਰਵੇਦੀ, ਜਦੋਂ ਰੋਪੜ ਪੁਲਿਸ ਨੇ ਉਹਨੂੰ ਗ੍ਰਿਫਤਾਰ ਕੀਤਾ ਤੇ ਉਸੇ ਦਿਨ ਹੀ ਫਿਰ ਇਹ ਹੋ ਗਈ ਕਾਰਵਾਈ, ਰੋਪੜ ਰੇਂਜ ਦਾ DIG ਫੜਿਆ ਗਿਆ। ਪਤਾ ਨਹੀਂ ਉਹਦੇ ਨਾਲ ਕੋਈ ਕਨੈਕਸ਼ਨ ਹੈ ਜਾਂ ਨਹੀਂ, ਲੇਕਿਨ ਮੀਡੀਆ 'ਚ ਗੱਲਾਂ ਚੱਲਣੀਆਂ ਸ਼ੁਰੂ ਹੋ ਗਈਆਂ ਔਰ ਚੱਲਣਗੀਆਂ। ਇੱਕ ਵੱਡਾ ਅਫਸਰ ਫੜਿਆ, ਇਹ ਗੱਲ ਹੈ। ਲੇਕਿਨ ਜੇ ਆਪਾਂ ਇਹਨੂੰ ਮੰਨ ਲਈਏ, ਪਰ ਦੂਜੇ ਪਾਸੇ ਇੱਕ SHO ਦਾ ਕੇਸ, ਪੁਲਿਸ, ਪੰਜਾਬ ਪੁਲਿਸ ਅਕਸਰ ਖਬਰਾਂ 'ਚ ਰਹਿੰਦੀ ਹੈ ਔਰ ਰਹਿੰਦੀ ਵੀ ਕਈ ਵਾਰੀ ਨੈਗੇਟਿਵ ਜਿਹੜੇ ਹੈ ਪੱਖ ਤੋਂ ਹੀ ਹੈ। ਮੈਂ ਜਿਹੜੀ ਗੱਲ ਤੁਹਾਡੇ ਨਾਲ ਕਰਨ ਲੱਗਿਆ ਸੀ, ਉਹ ਅਰਸ਼ਦੀਪ ਕੌਰ ਗਰੇਵਾਲ ਹੈ, ਲੇਡੀ ਸਿੰਘਮ ਕਹਿੰਦੇ ਹੁੰਦੇ ਸੀ ਕਿਸੇ ਟਾਈਮ। ਦੇਖੋ, ਕੁੜੀ ਦੇਖਣ ਪਾਖਣ ਨੂੰ ਬਿਲਕੁਲ ਉਹਦੀ ਮਾਡਲ ਲੁੱਕ, ਸੋਸ਼ਲ ਮੀਡੀਆ ਤੇ ਵੀ ਐਕਟਿਵ ਹੈ ਔਰ ਸੋਹਣੀ ਸੁਨੱਖੀ ਔਰ ਬਿਲਕੁਲ ਸਖਤ ਅਫਸਰਾਂ 'ਚ ਗਿਣੀ ਜਾਂਦੀ। ਇਹ ਉਹਦੇ ਬਾਰੇ ਹੁੰਦਾ ਸੀ ਕਿਸੇ ਟਾਈਮ। ਕਿਸੇ ਟਾਈਮ ਮੈਂ ਤਾਂ ਕਹਿਣਾ ਕਿ ਹੁਣ ਤਾਂ ਉਹ ਭਗੌੜਾ ਕਰਾਰ ਦਿੱਤੀ ਗਈ ਸੀ। ਹੋਇਆ ਇਹ ਸੀ, ਕੇਸ ਤਾਂ ਜਿਹੜਾ ਹੈ ਮੋਗਾ ਜਿੱਥੋਂ SHO ਸੀ ਕੋਟ ਈਸੇ ਖਾਂ, ਉਦੋਂ ਦੀ ਗੱਲ ਹੈ, 1 ਅਕਤੂਬਰ 24 ਦੀ, ਤਕਰੀਬਨ ਸਾਲ ਹੀ ਹੋ ਗਿਆ, ਸਾਲ ਤੋਂ ਉੱਪਰ ਹੋ ਗਿਆ ਥੋੜ੍ਹਾ ਜਿਹਾ। ਉੱਥੇ ਇਹ ਤੇ ਇਹਦੇ ਨਾਲ ਦੋ ਬੰਦੇ, ਇੱਕ ਮੁਨਸ਼ੀ ਉੱਥੋਂ ਦਾ ਗੁਰਪ੍ਰੀਤ ਸਿੰਘ, ਇਹਨਾਂ ਨੇ ਇੱਕ ਅਮਰਪ੍ਰੀਤ ਸਿੰਘ ਨਾਂ ਦਾ ਬੰਦਾ ਫੜਿਆ ਸੀ, 2 ਕਿਲੋ ਤੋਂ ਅਫੀਮ ਫੜੀ ਸੀ। ਅਸਲ ਦੇ ਵਿੱਚ ਬੰਦੇ ਤਿੰਨ ਸੀ, ਇੱਕ ਮਨਪ੍ਰੀਤ ਸੀ, ਇੱਕ ਜਿਹੜਾ ਹੈ ਗੁਰਪ੍ਰੀਤ ਸੀ, ਇਹਦਾ ਮੁੰਡਾ ਸੀ ਅਮਰਪ੍ਰੀਤ ਦਾ, ਉਹਨਾਂ ਕੋਲ ਵੀ 3 ਕਿਲੋ ਅਫੀਮ ਸੀ। ਇਹਨਾਂ ਨੇ ਦਿਖਾਈ 2 ਕਿਲੋ ਸੀ ਤੇ ਉਹਨਾਂ ਨੂੰ ਛੱਡਤਾ ਸੀ ਪੈਸੇ ਲੈ ਕੇ। 8 ਲੱਖ ਰੁਪਏ ਦੇ ਮੰਗੇ ਸੀ, 5 ਲੱਖ ਸੌਦਾ ਹੋਇਆ ਸੀ। ਇਸ ਕਿਸਮ ਦੀ ਇਹ ਕਹਾਣੀ ਸੀ। ਇਹਨਾਂ ਤੇ ਕੇਸ ਬਣ ਗਿਆ ਸੀ, ਇਹ ਫਰਾਰ ਹੋ ਗਈ ਸੀ ਤੇ ਇਹਨੇ ਫਿਰ ਸੈਕਸ਼ੂਅਲ ਹਰਾਸਮੈਂਟ ਤੇ ਇਲਜ਼ਾਮ ਲਾਏ, ਜਿਹੜੇ ਅਕਸਰ ਹੁੰਦੇ ਨੇ ਇਸ ਤਰ੍ਹਾਂ, ਲੇਕਿਨ ਇਹ ਤੇ FIR ਹੋ ਰਹੀ ਤੇ ਉਸ ਤੋਂ ਬਾਅਦ ਇਹ ਫਰਾਰ ਹੋ ਗਈ। ਜੁਲਾਈ ਦੇ ਵਿੱਚ ਇਹਨੂੰ, ਜੁਲਾਈ 25 ਦੇ ਵਿੱਚ ਇਸ ਨੂੰ ਡਿਕਲੇਅਰ ਕੀਤਾ ਗਿਆ ਅਫੈਂਡਰ, ਪ੍ਰੋਕਲੇਮਡ ਅਫੈਂਡਰ, ਭਗੌੜਾ ਕਰਾਰ ਦੇ ਦਿੱਤਾ ਗਿਆ ਤੇ ਹੁਣ ਇਹਨੇ ਸਰੈਂਡਰ ਕੀਤਾ ਤੇ 20 ਅਕਤੂਬਰ ਤੱਕ ਇਹਦੀ ਜੁਡੀਸ਼ੀਅਲ ਕਸਟਡੀ ਹੈ। ਇਹ ਤਾਂ ਹੈ ਤਾਜ਼ੀ ਅਪਡੇਟ ਜਿਹਦੇ ਕਰਕੇ ਇਹ ਖਬਰਾਂ 'ਚ ਦੁਬਾਰਾ ਆਈ ਹੈ। ਹੁਣ ਉਦੋਂ ਕੀ ਵਾਪਰਿਆ ਸੀ, ਉਹ ਸਾਰੀ ਕਹਾਣੀ ਤੁਸੀਂ ਫਿਰ ਰਿਵਾਈਜ਼ ਕਰ ਲਓ। ਹੋਇਆ ਇਹ ਸੀ ਕਿ 1 ਅਕਤੂਬਰ 2024 ਦੀ ਗੱਲ ਹੈ। ਇਹ SHO ਸਾਹਿਬਾਂ ਇਹਨੇ ਇੱਕ ਚਾਹੇ ਨਾਕਾ ਲਾਇਆ, ਇੱਕ ਤਸਕਰ ਫੜਿਆ। ਵੈਸੇ ਕਹਿੰਦੇ ਇਨਫੋਰਮੇਸ਼ਨ ਸੀ ਤੇ 2 ਕਿਲੋ ਅਫੀਮ ਤੋਂ ਫੜੀ ਗਈ, ਦੱਸਿਆ ਇਹ ਗਿਆ 2 ਕਿਲੋ ਅਫੀਮ। ਇਹਦੇ ਅਰਸ਼ਦੀਪ ਗਰੇਵਾਲ ਜਿਹੜੀ ਕੋਟ ਈਸੇ ਖਾਂ ਦੀ ਸੀ SHO, ਤੇ ਉੱਥੋਂ ਦਾ ਮੁਨਸ਼ੀ ਗੁਰਪ੍ਰੀਤ ਸਿੰਘ ਤੇ ਨਾਲ ਬਾਲਖੰਡੀ ਚੌਕੀ ਦਾ ਮੁਨਸ਼ੀ ਰਾਜਪਾਲ ਸਿੰਘ, ਇਹ ਸੀ। ਹੁਣ ਕੀ ਹੋਇਆ, ਇਹ ਤਾਂ ਫੜੇ ਗਏ। ਨਾਲ ਇੱਕ ਹੋਰ ਵੀ ਗੱਲ ਸੀ, ਅਮਰਪ੍ਰੀਤ ਦਾ ਬੇਟਾ ਗੁਰਪ੍ਰੀਤ ਤੇ ਉਹਦਾ ਭਰਾ ਮਨਪ੍ਰੀਤ, ਉਹ ਵੀ ਸੀ। ਉਹਨਾਂ ਦੇ ਕੋਲ 3 ਕਿਲੋ ਅਫੀਮ ਸੀ, 5 ਕਿਲੋ ਅਫੀਮ ਸੀ ਟੋਟਲ ਇਹਨਾਂ ਤਿੰਨਾਂ ਕੋਲ। 5 ਕਿਲੋ ਅਫੀਮ ਸੀ, 2 ਕਿਲੋ ਦਿਖਾਈ ਗਈ, 3 ਕਿਲੋ ਨਹੀਂ ਦਿਖਾਈ ਗਈ।
ਇੱਕ ਬੰਦਾ ਫੜਿਆ ਗਿਆ, ਦੋ ਛੱਡੇ ਗਏ। ਛੱਡਣ ਦਾ ਸੌਦਾ ਹੋਇਆ 8 ਲੱਖ ਦੇ ਵਿੱਚ। 8 ਲੱਖ ਮੰਗੇ ਗਏ, ਲੇਕਿਨ ਦਿੱਤਾ ਉਹਨਾਂ ਨੇ 5 ਲੱਖ। 5 ਲੱਖ ਰੁਪਈਆ ਇਹਨਾਂ ਦੋਨਾਂ ਨੂੰ ਛੱਡਣ ਲਈ, 5 ਲੱਖ ਤੇ 3 ਕਿਲੋ ਅਫੀਮ ਹੈ ਕਹਿ ਲਓ ਤੁਸੀਂ। ਤੇ 3 ਕਿਲੋ ਅਫੀਮ ਮੈਨੂੰ ਨਹੀਂ ਪਤਾ ਉਹਦਾ ਰੇਟ ਕੀ ਹੁੰਦਾ ਉਹ 3-4 ਲੱਖ ਤੇ ਲੱਖ ਰੁਪਏ ਕਿਲੋ, ਮੈਨੂੰ ਸੱਚਮੁੱਚ ਹੀ ਨਹੀਂ ਪਤਾ ਕਿੰਨੇ ਰੁਪਏ ਕਿਲੋ ਹੁੰਦੀ ਹੈ ਅਫੀਮ। 3 ਲੱਖ ਦੀ 3 ਕਿਲੋ ਅਫੀਮ ਤੇ 5 ਲੱਖ ਰੁਪਈਆ ਤੇ ਛੱਡ ਦਿੱਤਾ ਗਿਆ ਮਨਪ੍ਰੀਤ ਤੇ ਗੁਰਪ੍ਰੀਤ ਨੂੰ। ਇਹ ਸੌਦਾ ਹੋਇਆ ਤੇ ਇਹਨਾਂ ਨੇ ਪੈਸਾ ਆਪਸ 'ਚ ਲੁੱਟ ਦਾ ਮਾਲ, ਰਿਸ਼ਵਤ ਦਾ ਮਾਲ ਵੰਡ ਲਿਆ ਤਿੰਨਾਂ ਨੇ। ਕਿਹਨੇ ਕਿਹਨੇ? ਅਰਸ਼ਦੀਪ ਗਰੇਵਾਲ SHO ਨੇ, ਗੁਰਪ੍ਰੀਤ ਸਿੰਘ ਮੁਨਸ਼ੀ ਕੋਟ ਈਸੇ ਖਾਂ ਤੇ ਮੁਨਸ਼ੀ ਬਾਲਖੰਡੀ ਦੇ ਰਾਜਪਾਲ ਸਿੰਘ ਨੇ। ਇਹ ਕੇਸ ਹੁਣ ਇਹ ਮਾਮਲਾ ਲੁਕਿਆ ਨਹੀਂ ਰਿਹਾ, ਇਹ ਮਾਮਲਾ ਆ ਗਿਆ ਅਫਸਰਾਂ ਦੀ ਨਿਗਾਹ ਦੇ ਵਿੱਚ। DSP Ramandeep ਨੇ ਇਹਨੂੰ ਜਿਹੜਾ ਹੈ ਜਾਂਚ ਕੀਤੀ, ਇਨਵੈਸਟੀਗੇਟ ਕੀਤਾ ਤੇ ਉਹ ਕਹਿੰਦਾ ਕਿ ਮੇਰੇ ਕੋਲ ਸਬੂਤ ਨੇ, ਤੇ ਉਹਨਾਂ ਨੇ ਇਹਨਾਂ ਤਿੰਨਾਂ ਤੇ ਕੇਸ ਦਰਜ ਕਰ ਲਿਆ, FIR ਦਰਜ ਕਰ ਲਈ। ਕਿਹੜੀ ਕਿਹੜੀ? ਕਰਪਸ਼ਨ ਦੀ ਜਿਹੜਾ 5 ਲੱਖ, 3 ਕਿਲੋ ਦੀ ਅਫੀਮ ਜਿਹੜੀ NDPS act ਦੇ ਅਧੀਨ ਆਉਂਦਾ ਹੈ। ਸੋ ਇਹ ਸਸਪੈਂਡ ਕਰਤੇ ਤੇ ਕੇਸ ਇਹਨਾਂ ਤੇ ਪਾ ਦਿੱਤਾ ਗਿਆ। ਹੁਣ ਜਿਹੜਾ ਆਉਂਦੀ ਹੈ ਅਰਸ਼ਦੀਪ ਗਰੇਵਾਲ, ਉਹ ਫਰਾਰ ਹੋ ਗਈ, ਲੇਕਿਨ ਉਸਨੇ ਇਲਜ਼ਾਮ ਲਾਏ। ਇਲਜ਼ਾਮ ਕੀ ਲਾਏ ਉਸਨੇ, ਅਰਸ਼ਦੀਪ ਗਰੇਵਾਲ ਨੇ, ਕਿ ਇਹ ਸਾਰਾ ਕੁਝ ਇਹ ਗਿਣੀ ਮਿਥੀ ਸਾਜ਼ਿਸ਼ ਸੀ ਮੇਰੇ ਖਿਲਾਫ। ਇਹ ਮੈਥੋਂ ਕਈ ਕਿਸਮ ਦੀਆਂ ਜਿਹੜੀਆਂ ਚਾਹੁੰਦੇ ਸੀ ਰਿਲੈਕਸੇਸ਼ਨ, ਕਾਫੀ ਕੁਝ ਚਾਹੁੰਦੇ ਸੀ ਮੈਥੋਂ। ਪਹਿਲਾਂ ਤਾਂ ਉਹਨੇ ਇਹੀ ਕਿਹਾ ਕਿ ਸੈਕਸ਼ੂਅਲ ਹਰਾਸਮੈਂਟ ਇਹ ਮੇਰੀ ਕਰਦੇ ਸੀ, ਮੰਗ ਸੀ ਇਹਨਾਂ ਦੀ ਇਸ ਮਾਮਲੇ ਦੇ ਵਿੱਚ। ਇਹ ਹਮੇਸ਼ਾ ਹੁੰਦਾ, ਲੇਕਿਨ ਜੇ ਤੁਸੀਂ ਉਹ ਕੁੜੀ ਦੀ ਫੋਟੋ ਦੇਖੋਗੇ, ਤੁਸੀਂ ਕਹੋਗੇ ਵੀ ਇਸ ਤਰ੍ਹਾਂ ਦੀ ਮੰਗ ਕੀਤੀ ਜਾ ਸਕਦੀ ਹੈ। ਮੈਂ ਕਿਹਾ ਨਾ ਕਿ ਸੋਹਣੀ ਸੁਨੱਖੀ, ਮਾਡਲ ਲੁੱਕ, ਉੱਚੀ ਲੰਬੀ, ਸਭ ਕੁਝ, ਫੇਸਬੁੱਕ ਤੇ ਕਾਫੀ ਐਕਟਿਵ। ਤੇ ਇਹਦੇ 'ਚ ਇਹਨੇ ਦੋ ਬੰਦਿਆਂ ਤੇ ਇਲਜ਼ਾਮ ਲਾਏ, ਇੱਕ ਤਾਂ DSP Ramandeep ਤੇ, ਦੂਜਾ SP Balkishan ਤੇ। ਜੋ ਇਹਨੇ ਪਾਇਆ ਫੇਸਬੁੱਕ ਤੇ ਭੱਜਣ ਤੋਂ ਬਾਅਦ, ਉਹਦੇ 'ਚ ਦੋ ਕੇਸ ਇਹਨੇ ਰੱਖੇ। ਇੱਕ ਇਹਨੇ ਬਾਲਕ੍ਰਿਸ਼ਨ ਤੇ ਤਾਂ ਇਹ ਲਾਇਆ ਕਿ ਇੱਕ ਪਿੰਡ ਡਾਲਾ ਦੇ ਵਿੱਚ ਮਰਡਰ ਹੋ ਗਿਆ ਸੀ, ਕਤਲ ਹੋ ਗਿਆ ਸੀ। ਉਹ ਮਰਡਰ ਕੇਸ ਦੇ ਵਿੱਚ ਚਾਰ ਦੋਸ਼ੀ ਸੀ ਬੰਦੇ, ਇਹ ਬੰਦੇ ਉਹਨਾਂ 'ਚ ਦੋਸ਼ੀਆਂ ਨੂੰ ਵਧਾਉਣਾ ਚਾਹੁੰਦੇ ਸੀ, 8-9 ਕਰਨਾ ਚਾਹੁੰਦੇ ਸੀ। IPC ਦੀ ਧਾਰਾ 302 ਲੱਗੀ ਸੀ। ਕਹਿੰਦੇ ਮੈਨੂੰ SSP office 'ਚ ਬੁਲਾਇਆ ਗਿਆ। SP ਬਾਲ ਕ੍ਰਿਸ਼ਨ ਨੇ ਮੈਨੂੰ ਕਿਹਾ ਕਿ ਤੁਸੀਂ ਇਹ FIR 'ਚ ਬੰਦਿਆਂ ਦੇ ਨਾਂ ਪਾਓ। ਕਹਿੰਦੇ ਮੈਂ ਕਿਹਾ ਮੈਂ ਤਾਂ DDR ਕੱਟ ਚੁੱਕੀ ਹਾਂ। ਮਤਲਬ ਕਿ ਇਹਨੇ ਉਹਦੇ ਦੇ ਮੁਤਾਬਕ ਕੰਮ ਨਹੀਂ ਕੀਤਾ ਜੋ ਉਹ ਚਾਹੁੰਦੇ ਸੀ। ਕਹਿੰਦੇ ਉਹਨੇ ਮੈਨੂੰ ਧਮਕਾਇਆ, ਮੈਂ ਤੈਨੂੰ ਇਹੋ ਜਿਹਾ ਦੱਸੂ ਤੂੰ ਯਾਦ ਰੱਖੇਂਗੀ ਵੀ DDR ਕਿਵੇਂ ਕੱਟੀ ਦੀ ਹੈ, ਉਹਦੇ 'ਚ ਐਂਟਰੀ ਕਿਵੇਂ ਪਾਈ ਦੀ ਹੈ। ਇਹ ਕਹਿੰਦੇ ਬਾਲਕ੍ਰਿਸ਼ਨ ਨੇ ਮੈਨੂੰ ਕਿਹਾ। ਇਹ ਤਾਂ ਇੱਕ ਪੱਖ ਹੋ ਗਿਆ। ਦੂਜਾ ਪੱਖ ਕੀ ਹੈ ਜਿਹੜਾ ਇਹਨੇ ਕਿਹਾ ਵੀ ਮੇਰੇ ਨਾਲ ਕਿਉਂ ਬਦਲਾ ਲਿਆ ਗਿਆ, ਇੱਕ ਤਾਂ ਇਹ ਕੇਸ ਹੋ ਗਿਆ। ਦੂਜਾ DSP ਜਿਹੜਾ ਰਮਨਦੀਪ ਤੇ, ਉਹ ਕਹਿੰਦਾ ਮੈਨੂੰ ਮਿਲਿਆ ਧਰਮਕੋਟ ਇੱਕ ਕੈਫੇਟੇਰੀਆ 'ਚ, ਇੱਕ ਕੈਫੇ 'ਚ ਮਿਲੇ। ਮੈਨੂੰ ਕਹਿੰਦੇ ਆ ਜਾਓ ਦਫ਼ਤਰ। ਮੈਂ ਕਹਿੰਦੇ ਦਫ਼ਤਰ ਗਏ। ਦਫ਼ਤਰ ਜਾਣ ਸਾਰ ਬਾਕੀ ਬੰਦੇ ਚਲੇ ਗਏ ਨੇ, ਜਾਣੀ ਦੋਨੇ ਰਹਿ ਗਏ, ਐਂ ਕਹਿ ਲਈਏ ਆਪਾਂ, ਜਾਂ ਇਹ ਮਤਲਬ ਉਹਨੇ 50 ਤੇ ਜੋ ਵੀ ਹੋਇਆ ਤਾਲਾ ਲਾਤਾ, ਕਹਿੰਦੇ ਬਾਕੀ ਚਲੇ ਗਏ। ਤੇ ਮੇਰੇ ਬਾਰੇ ਉਹ ਵਾਹਵਾ ਬੋਲਣ ਲੱਗਿਆ ਕਿ ਤੂੰ ਆਪਣੇ 'ਚ ਤਾਂ ਬੜੀ ਜਿਹੜੀ ਹੈ ਸਮਾਨਤਾ ਹੈ, ਤੂੰ ਬਹੁਤ ਅਟਰੈਕਟਿਵ ਹੈ, ਮੈਨੂੰ ਤੂੰ ਬਹੁਤ ਚੰਗੀ ਲੱਗਦੀ ਹੈ। ਤੇ ਉਹਨੇ ਕਹਿੰਦੇ ਮੈਨੂੰ ਤੇਰੀ ਲੁੱਕ ਐਸੀ ਹੈ ਕਿ ਦੂਰੋਂ ਹੀ ਬੰਦਾ ਖਿੱਚਿਆ ਜਾਂਦਾ ਹੈ। ਇਸ ਤਰ੍ਹਾਂ ਦੀਆਂ ਗੱਲਾਂ ਉਹਨੇ ਸ਼ੁਰੂ ਕੀਤੀਆਂ ਤੇ ਨਾਲੇ ਉਹਨੇ ਮੈਨੂੰ ਟੱਚ ਕਰਨ ਦੀ ਕੋਸ਼ਿਸ਼ ਕੀਤੀ। ਇਹ ਉਹਨੇ ਜਿਹੜਾ ਰਮਨਦੀਪ ਬਾਰੇ ਅਰਸ਼ਦੀਪ ਗਰੇਵਾਲ ਨੇ ਇਹ ਗੱਲ ਕਹੀ। ਯਾਨੀ ਹੁਣ ਇਹਦੇ ਪਿੱਛੇ ਉਹਦਾ ਕਹਿਣ ਦਾ ਇਹ ਹੈ ਕਿ ਮੈਂ ਬੇਕਸੂਰ ਹਾਂ, ਬੇਗੁਨਾਹ ਹਾਂ, ਮੈਨੂੰ ਫਸਾਇਆ ਗਿਆ ਦੋ ਕਾਰਨਾਂ ਕਰਕੇ। ਇੱਕ ਤਾਂ ਮੈਂ ਕੰਪਰੋਮਾਈਜ਼ ਨਹੀਂ ਕੀਤਾ ਰਮਨਦੀਪ ਦੇ ਜਿਹੜੀ ਇੱਛਾ ਸੀ ਉਹਦੇ ਨਾਲ, DSP ਦੇ ਨਾਲ, ਤਾਂ ਮੈਨੂੰ ਉਹਨੇ ਫਸਾਇਆ। ਦੂਜਾ SP ਬਾਲਕ੍ਰਿਸ਼ਨ ਨੇ ਤਾਂ ਫਸਾਇਆ ਕਿ ਮੈਂ ਉਹ ਮਰਡਰ ਕੇਸ 'ਚ ਉਹਨਾਂ ਦੇ ਮੁਤਾਬਕ ਨਹੀਂ ਚੱਲੀ। ਇਹ ਇਹਦਾ ਕੁੜੀ ਦਾ ਕਹਿਣਾ ਹੈ। ਤੇ ਹੁਣ ਇਹਨੇ ਜੁਆਇਨ ਕਰ ਲਿਆ, ਸਰੈਂਡਰ ਕਰਤਾ। ਤੁਹਾਨੂੰ ਅੱਗੇ ਕੀ ਹੁੰਦਾ ਇਹ ਦੱਸਣ ਵਾਲੀ ਗੱਲ ਹੈ। ਇੱਕ ਦੱਸਣ ਵਾਲੀ ਗੱਲ ਹੋਰ ਵੀ ਹੈ, ਉਹ ਇਹ ਹੈ ਕਿ ਜਦੋਂ ਕਰੋਨਾ ਕਾਲ ਸੀ, ਇਹ ਅਰਸ਼ਦੀਪ ਗਰੇਵਾਲ ਕਾਫੀ ਚਰਚਿਤ ਅਫਸਰ ਰਹੀ ਔਰ ਇਹਦੀ ਕਾਫੀ ਜ਼ਿਆਦਾ ਪ੍ਰੇਜ਼ ਹੋ ਰਹੀ ਸੀ। ਇਹਨੇ ਕਾਫੀ ਕੰਮ ਕੀਤਾ ਲੋਕਾਂ ਨੂੰ ਅਵੇਅਰ ਕਰਨ ਲਈ, ਲੋਕਾਂ ਨੂੰ ਬਚਾਉਣ ਲਈ। ਤੇ ਫਿਰ ਇਹਨੂੰ ਖੁਦ ਨੂੰ ਕਰੋਨਾ ਹੋ ਗਿਆ ਸੀ, ਇਹਨੂੰ ਖੁਦ ਨੂੰ ਵੀ ਕਰੋਨਾ ਹੋ ਗਿਆ ਸੀ। ਤੇ ਇੰਨਾ ਕੁ ਇਹ ਉਸ ਵੇਲੇ ਚਰਚਾ 'ਚ ਆ ਗਈ ਸੀ ਕਿ ਉਸ ਵੇਲੇ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਫੋਨ ਕਰਕੇ ਇੱਕ SHO ਨੂੰ, ਇੱਕ ਇੰਸਪੈਕਟਰ ਨੂੰ ਖੁਦ ਹਾਲ ਪੁੱਛਿਆ ਸੀ ਤੇ ਆਪੀ ਚਰਚਾ ਤਾਂ ਹੋਣੀ ਸੀ। ਤੇ ਇਹ ਇੱਕ ਕਿਸਮ ਦੀ ਇਹਨੂੰ VIP treatment ਉਦੋਂ ਮਿਲੀ। ਇੱਥੇ ਤੱਕ ਇਹ ਜਿਹੜੀ ਚਰਚਿਤ ਹੋ ਗਈ ਸੀ ਕਿ ਉਸ ਵੇਲੇ DGP ਹੁੰਦੇ ਸੀ ਦਿਨਕਰ ਗੁਪਤਾ, ਉਹਨਾਂ ਨੇ ਵੀ ਇੱਕ ਪੋਸਟ ਸ਼ੇਅਰ ਕੀਤੀ ਸੀ ਇਹਦੀ। ਨਹੀਂ, ਇਹ ਕਾਫੀ ਮਸ਼ਹੂਰ ਹੋ ਗਈ ਸੀ ਕਰੋਨਾ ਦੇ ਟਾਈਮ ਇੰਸਪੈਕਟਰ ਅਰਸ਼ਦੀਪ ਕੌਰ ਗਰੇਵਾਲ। ਤੇ ਫਿਰ ਇਹਨੂੰ ਸੈਲੀਬ੍ਰਿਟੀਜ਼ ਵੀ ਫੋਨ ਕਰਨ ਲੱਗ ਗਏ, ਪੋਸਟਾਂ ਸ਼ੇਅਰ ਕਰਨ ਲੱਗੇ। ਐਮੀ ਵਿਰਕ ਦਾ ਚਰਚਾ ਹੋਈ, ਐਮੀ ਵਿਰਕ ਨੇ ਇਹਦੇ ਨਾਲ ਗੱਲ ਕੀਤੀ, ਹੋਰ ਸੈਲੀਬ੍ਰਿਟੀਜ਼ ਨਾਲ ਗੱਲ ਕੀਤੀ। ਸੋ ਇਹ ਪਪੂਲਰ ਫਿਗਰ ਬਣ ਗਈ ਸੀ। ਉਹ ਪਪੂਲਰ ਫਿਗਰ ਫਿਰ ਇੱਕ ਸਾਲ ਹੋ ਗਿਆ ਭੱਜੀ ਹੋਈ ਸੀ। ਕੇਸ 5 ਲੱਖ ਦਾ ਤੇ 3 ਕਿਲੋ ਅਫੀਮ ਦਾ, ਇਹ ਭੱਜੀ ਹੋਈ ਸੀ। ਦੇਖੋ, ਇੱਕ ਗੱਲ ਤਾਂ ਹੈ, ਵਕੀਲਾਂ ਨੇ ਸਮਝਾਇਆ ਹੋਏਗਾ ਕਿ ਭੱਜਣ ਦਾ ਕੋਈ ਫਾਇਦਾ ਨਹੀਂ, ਤੇ ਜੇ ਤੂੰ ਕੇਸ ਲੜੇਂਗੀ ਕੱਲ੍ਹ ਨੂੰ, ਜੇ ਤੂੰ ਬਰੀ ਹੋ ਗਈ, ਦੁਬਾਰਾ ਤੂੰ ਫੋਰਸ 'ਚ ਆਏਗੀ। ਦੇਖੋ, ਮੈਨੂੰ ਇਹ ਲੱਗਦਾ ਕਿ ਜਿਹੜੇ ਬੜੇ ਇਹ ਅਫਸਰ ਹੁੰਦੇ ਨੇ ਨਾ, ਇਹ ਜੇ ਕਿਤੇ ਬਿਲਕੁਲ ਸਹੀ ਤਰੀਕੇ ਨਾਲ, ਪਰ ਸਾਡੇ ਤਾਂ ਹੁਣ ਦੇਖੋ ਭੁੱਲਰ ਦੀ ਸਟੋਰੀ ਮੈਂ ਤੁਹਾਨੂੰ ਬਾਅਦ 'ਚ ਦੱਸੂ, ਹਰਚਰਨ ਭੁੱਲਰ ਦੀ, ਮੈਨੂੰ ਬਿਲਕੁਲ ਫੈਕਟ, ਮੈਂ ਤਾਂ ਸਿਰਫ ਮੁੱਢਲੀ ਜਾਣਕਾਰੀ ਦੱਸੀ ਹੈ। ਇਹਦੀ ਜਾਣਕਾਰੀ ਕਿਉਂਕਿ ਸਾਲ ਹੋ ਗਿਆ, ਕਾਫੀ ਕੁਝ ਸਾਹਮਣੇ ਹੈ। ਨਿਰਣਾ ਤੁਸੀਂ ਹਾਲੇ ਵੀ ਨਹੀਂ ਕਰ ਸਕਦੇ, ਨਿਰਣਾ ਤਾਂ ਕੋਰਟ ਨੇ ਕਰਨਾ ਹੈ। ਦੋਨਾਂ ਨੇ ਆਪਦੇ ਆਪਦੇ ਪੱਖ, ਉਹਨਾਂ ਨੇ ਕਿਹਾ ਕਿ ਸਾਡੇ ਕੋਲ ਸਬੂਤ ਨੇ, ਜੇ ਸਬੂਤ ਤੋਂ ਬਿਨਾਂ ਤਾਂ FIR ਦੇ ਵਿੱਚ ਉਹ ਜਾ ਨਹੀਂ ਸਕਦੇ ਸੀ, ਤੇ ਇਹ ਕਹਿੰਦੀ ਵੀ ਇਹਨਾਂ ਨੇ ਜਾਣਬੁੱਝ ਕੇ ਫਸਾਇਆ ਹੈ। ਬਾਕੀ ਤਾਂ ਕੋਰਟ ਦੱਸੂਗੀ ਗੱਲ। ਲੇਕਿਨ ਇੱਕ ਵਧੀਆ ਅਫਸਰ ਅਸੀਂ ਇਸ ਤਰੀਕੇ ਨਾਲ ਗਵਾ ਰਹੇ ਹਾਂ, ਇਹ ਗੱਲ ਜ਼ਰੂਰ ਹੈ। ਔਰ ਸੱਚਮੁੱਚ ਹੀ ਇਸ ਤਰ੍ਹਾਂ ਮੈਂ ਬਹੁਤ ਵਾਰ ਮੇਰੀਆਂ, ਜਦੋਂ ਮੈਂ ਡਾਇਰੈਕਟਰ IAS ਸੀ, ਉਸ ਵੇਲੇ ਤਿੰਨ ਚਾਰ ਕੁੜੀਆਂ ਜਿਹੜੀਆਂ ਆਈਆਂ ਤਾਂ ਕਰਨ IAS ਦੀ ਤਿਆਰੀ ਸੀ, ਪਰ ਉਹ ਇੰਸਪੈਕਟਰ ਦਾ ਪੇਪਰ ਪਾਸ ਕਰ ਗਈਆਂ ਤੇ ਉਹ ਬਣ ਗਈਆਂ ਸਬ ਇੰਸਪੈਕਟਰ। ਤੇ ਉਹਨਾਂ ਨੂੰ ਮੈਂ, ਜਿਹੜੇ ਵੀ ਸਕਸੈਸਫੁਲ ਹੁੰਦੇ ਸੀ, ਉਹਨਾਂ ਨੂੰ ਮੈਂ ਸਾਲ 'ਚ ਇੱਕ ਵਾਰੀ ਬੁਲਾ ਕੇ ਆਨਰ ਕਰਦੇ ਸੀ ਡਿਪਾਰਟਮੈਂਟ ਵੱਲੋਂ। ਮੈਂ ਉਹਨਾਂ ਨੂੰ ਕਿਹਾ ਕਿ ਵੀ ਤੁਸੀਂ, ਕਹਿੰਦੀ ਦੇਖੋ ਆਏ ਤਾਂ ਅਸੀਂ IAS ਸੀ, ਪਰ ਮੈਂ ਕਿਹਾ ਇਹ ਵੀ ਛੋਟੀ ਪੋਸਟ ਨਹੀਂ ਹੈ। ਜਿੰਨੀ ਉਮਰ ਦੇ ਵਿੱਚ ਤੁਸੀਂ ਸਬ ਇੰਸਪੈਕਟਰ ਬਣ ਗਈਆਂ ਨਾ ਬੱਚਿਓ, ਜੇ ਤੁਸੀਂ ਇਮਾਨਦਾਰੀ ਨਾਲ ਚੱਲੀਆਂ ਤਾਂ ਤੁਸੀਂ ਘੱਟੋ ਘੱਟ IG ਤੱਕ ਜਾਓਗੇ, ਪਰ ਸ਼ਰਤ ਇਹੀ ਹੈ ਇਮਾਨਦਾਰੀ ਹੋਣੀ ਚਾਹੀਦੀ ਹੈ, ਤੁਹਾਡੇ ਤੇ ਕੋਈ ਲਾਂਛਨ ਨਾ ਹੋਵੇ, ਨਿਰਪੱਖ ਹੋ ਕੇ ਚੱਲੋ ਤੇ ਲੋਕਾਂ ਦੀ ਸੇਵਾ ਸਮਝ ਕੇ ਕਰੋ, ਨਾ ਕਿ ਪੈਸਾ ਕਮਾਉਣ ਲਈ ਕਰੋ। ਦੇਖੋ ਹੁਣ ਕੋਈ ਪਤਾ ਨਹੀਂ, ਜਿਹੜੀ ਪਾਵਰ ਹੁੰਦੀ ਹੈ ਨਾ, ਉਹ ਬੰਦੇ ਤੋਂ ਜ਼ਿਆਦਾ ਹਜ਼ਮ ਨਹੀਂ ਹੁੰਦੀ। ਤੇ SHO ਬੜਾ ਪਾਵਰਫੁਲ ਹੁੰਦਾ, ਆਪਦੇ ਇਲਾਕੇ 'ਚ ਤਾਂ ਪਾਵਰਫੁਲ ਹੁੰਦਾ ਹੀ ਹੈ ਨਾ। ਤੇ ਹੁਣ ਇਹ ਗੱਲ ਜਿਸ ਤਰੀਕੇ ਦੀ ਸਟੋਰੀ ਇਹ ਸਾਹਮਣੇ ਆਈ ਹੈ, ਇਸ ਤਰ੍ਹਾਂ ਦੀਆਂ ਬੜੀਆਂ ਸਾਰੀਆਂ ਸਟੋਰੀਜ਼ ਆਉਂਦੀਆਂ ਨੇ ਕਿ ਪੁਲਿਸ ਇਸ ਤਰ੍ਹਾਂ ਕਰਦੀ ਹੈ।
ਤੇ ਕੀ ਇਹਨਾਂ ਨੇ ਕੀਤਾ, ਜਾਂ ਦੂਜੀਆਂ ਸਟੋਰੀ ਵੀ ਆਉਂਦੀਆਂ ਨੇ, ਫਸਾ ਵੀ ਲਏ ਜਾਂਦੇ ਨੇ। ਤੋ ਇਹ ਸਾਰਾ ਕੁਝ ਚੱਲ ਰਿਹਾ। ਹੁਣ ਤੁਹਾਡੇ ਸਾਹਮਣੇ ਜਿਹੜੇ ਬੰਦੇ ਲੋਕਾਂ ਨੂੰ ਫੜਦੇ ਸੀ, ਹਰਚਰਨ ਸਿੰਘ ਭੁੱਲਰ ਖੁਦ ਆਪ ਟਰੈਪ 'ਚ ਆ ਗਿਆ। ਨਹੀਂ, ਉਹ ਜਿਹੜਾ ਲੋਕਾਂ ਤੇ ਟਰੈਪ ਲਾਉਂਦੇ ਨੇ, ਆਪ ਆ ਜਾਂਦੇ ਨੇ। ਤੇ ਕੀ ਉਹਦੇ ਪਿੱਛੇ ਚੱਲ ਰਿਹਾ ਹੁੰਦਾ ਹੈ ਇਹ। ਪਰ ਇੱਕ ਗੱਲ ਜ਼ਰੂਰ ਹੈ ਕਿ ਕਰਪਸ਼ਨ ਤੇ ਤਾਂ ਕੋਈ ਦੋ ਰਾਵਾ ਨਹੀਂ ਹੈ ਕਿ ਸਭ ਕੁਝ ਸਹੀ ਨਹੀਂ, ਰਿਸ਼ਵਤ ਭ੍ਰਿਸ਼ਟਾਚਾਰ ਤਾਂ ਚੱਲ ਹੀ ਰਿਹਾ ਹੈ, ਇਹਦੇ 'ਚ ਕੋਈ ਦੋ ਰਾਵਾ ਨਹੀਂ। ਆਪਾਂ ਗੱਲਬਾਤ ਕਰਦੇ ਰਹਾਂਗੇ। ਤੁਹਾਨੂੰ ਮੈਂ ਅਰਸ਼ਦੀਪ ਕੌਰ ਗਰੇਵਾਲ ਦੀ ਇਹ ਪੂਰੀ ਕਹਾਣੀ ਦੱਸਣ ਦੀ ਕੋਸ਼ਿਸ਼ ਕੀਤੀ ਹੈ। ਕਿਵੇਂ ਲੱਗਿਆ ਤੁਹਾਡਾ ਬਹੁਤ ਬਹੁਤ।